ਦੋਸਤੋ, ਅੱਜ ਦੀ ਇਸ ਕਹਾਣੀ ਵਿੱਚ ਤੁਹਾਡਾ ਸਵਾਗਤ ਹੈ। ਇੱਕ ਦਿਨ ਮੇਰੀ ਸੱਸ ਨੇ ਮੈਨੂੰ ਕਿਹਾ, ਤੈਨੂੰ ਤੇਰੇ ਪਾਪਾ ਜੀ ਦੇ ਨਾਲ ਪਿੰਡ ਕਿਸੇ ਕੰਮ ਲਈ ਜਾਣਾ ਪਵੇਗਾ। ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਜੀ, ਤੁਸੀਂ ਜਾਂ ਤੁਹਾਡਾ ਬੇਟਾ ਨਹੀਂ ਜਾ ਸਕਦਾ? ਤਾਂ ਉਹਨਾਂ ਨੇ ਕਿਹਾ ਕਿ ਬਹੂ, ਜਦੋਂ ਵੀ ਮੈਂ ਕਿਤੇ ਘੁੰਮਣ ਜਾਂਦੀ ਹਾਂ ਤਾਂ ਮੇਰੀ ਤਬੀਅਤ ਖਰਾਬ ਹੋ ਜਾਂਦੀ ਹੈ ਅਤੇ ਤੈਨੂੰ ਪਤਾ ਹੈ ਕਿ ਤੇਰਾ ਪਤੀ, ਮੇਰਾ ਬੇਟਾ ਹਮੇਸ਼ਾ ਆਪਣੇ ਕੰਮ ਵਿੱਚ ਬਿਜ਼ੀ ਰਹਿੰਦਾ ਹੈ ਅਤੇ ਜਾਂ ਫਿਰ ਉਹ ਆਪਣੇ ਆਵਾਰਾ ਦੋਸਤਾਂ ਦੇ ਨਾਲ ਸ਼ਰਾਬ ਪੀਂਦਾ ਰਹਿੰਦਾ ਹੈ। ਮੈਂ ਕਿਹਾ ਕਿ ਠੀਕ ਹੈ ਮੰਮੀ ਜੀ, ਜਿਵੇਂ ਤੁਹਾਨੂੰ ਠੀਕ ਲੱਗੇ। ਮੰਮੀ ਨੇ ਕਿਹਾ ਕਿ ਤੁਹਾਨੂੰ ਪ੍ਰਾਪਰਟੀ ਦੇ ਕੰਮ ਲਈ ਜਾਣਾ ਪਵੇਗਾ ਅਤੇ ਇਹ ਕੰਮ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਮੈਂ ਕਿਹਾ, ਠੀਕ ਹੈ ਮੰਮੀ ਜੀ, ਜਿਵੇਂ ਤੁਹਾਨੂੰ ਚੰਗਾ ਲੱਗੇ ਤੁਸੀਂ ਉਵੇਂ ਹੀ ਕਰੋ। ਉਹਨਾਂ ਨੇ ਕਿਹਾ ਕਿ ਤੁਸੀਂ ਸੋਮਵਾਰ ਤੋਂ ਲੈ ਕੇ ਬੁੱਧਵਾਰ ਤੱਕ ਆਪਣੇ ਪਾਪਾ ਜੀ ਨਾਲ ਰਹਿਣਾ ਹੈ ਅਤੇ ਸ਼ੁੱਕਰਵਾਰ ਜਾਂ ਸ਼ਨੀਵਾਰ ਵਾਪਸ ਆ ਜਾਇਓ। ਤੁਹਾਨੂੰ ਬਹੁਤ ਚੰਗਾ ਲੱਗੇਗਾ ਕਿਉਂਕਿ ਸਾਡੇ ਪਿੰਡ ਦਾ ਘਰ ਬਹੁਤ ਹੀ ਸੋਹਣਾ ਅਤੇ ਬਹੁਤ ਵੱਡਾ ਹੈ। ਮੈਂ ਕਿਹਾ, ਠੀਕ ਹੈ ਮੰਮੀ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਪਾਪਾ ਜੀ ਨਾਲ ਚਲੀ ਜਾਵਾਂਗੀ। ਤਾਂ ਦੋਸਤੋ, ਹੁਣ ਮੈਂ ਤੁਹਾਨੂੰ ਮੇਰੇ ਪਾਪਾ ਜੀ ਦੇ ਬਾਰੇ ਵਿੱਚ ਦੱਸਦੀ ਹਾਂ, ਯਾਨੀ ਕਿ ਮੇਰੇ ਸਹੁਰੇ ਦੇ ਬਾਰੇ। ਮੇਰੇ ਸਹੁਰੇ ਦੀ ਉਮਰ ਸੱਠ ਸਾਲ ਹੋਵੇਗੀ, ਪਰ ਇਸ ਉਮਰ ਵਿੱਚ ਵੀ ਉਹ ਬਹੁਤ ਮਜ਼ਬੂਤ ਅਤੇ ਤਾਕਤਵਰ ਹਨ। ਉਹਨਾਂ ਦਾ ਵਪਾਰ ਸ਼ੁਰੂ ਤੋਂ ਹੀ ਬਹੁਤ ਚੰਗਾ ਚੱਲਦਾ ਆ ਰਿਹਾ ਹੈ, ਇਸ ਲਈ ਸਾਡੇ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ। ਸਾਡੇ ਨੌਕਰ ਚਾਕਰ, ਕਾਰ, ਬੰਗਲਾ ਸਭ ਕੁਝ ਹੈ। ਮੇਰੀ ਇੱਕ ਬੇਟੀ ਵੀ ਹੈ, ਪਰ ਉਹ ਟੈਸਟ ਟਿਊਬ ਦੇ ਨਾਲ ਪੈਦਾ ਹੋਈ ਹੈ। ਮੇਰੀ ਬੇਟੀ ਮੇਰੇ ਪਤੀ ਤੋਂ ਪੈਦਾ ਨਹੀਂ ਹੋਈ ਕਿਉਂਕਿ ਉਹਨਾਂ ਵਿੱਚ ਕੋਈ ਕਮੀ ਸੀ। ਇਹ ਗੱਲ ਮੈਨੂੰ ਅਤੇ ਮੇਰੇ ਸਹੁਰੇ ਨੂੰ ਹੀ ਪਤਾ ਸੀ, ਘਰ ਵਿੱਚ ਕਿਸੇ ਹੋਰ ਨੂੰ ਕੁਝ ਵੀ ਨਹੀਂ ਪਤਾ ਸੀ। ਇੱਥੋਂ ਤੱਕ ਕਿ ਮੇਰੀ ਸੱਸ ਨੂੰ ਵੀ ਕੁਝ ਪਤਾ ਨਹੀਂ ਸੀ। ਜਦੋਂ ਮੇਰੀ ਸੱਸ ਨੇ ਮੈਨੂੰ ਪਿੰਡ ਜਾਣ ਲਈ ਕਿਹਾ ਤਾਂ ਮੈਂ ਖੁਸ਼ ਹੋ ਗਈ। ਉਸ ਰਾਤ ਮੈਂ ਪਿੰਡ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਅਤੇ ਫਿਰ ਮੈਂ ਮੇਰੇ ਸਹੁਰੇ ਦੇ ਕਮਰੇ ਵਿੱਚ ਗਈ। ਮੈਂ ਹਮੇਸ਼ਾ ਸਾੜੀ ਦਾ ਪੱਲਾ ਆਪਣੇ ਸਿਰ 'ਤੇ ਹੀ ਰੱਖਦੀ ਸੀ। ਸਾਡੇ ਘਰ ਵਿੱਚ ਇਹ ਰਿਵਾਜ ਸੀ ਕਿ ਪੱਲੇ ਤੋਂ ਬਿਨਾਂ ਕਿਸੇ ਵੀ ਔਰਤ ਨੂੰ ਘਰ ਦੇ ਮਰਦ ਦੇ ਸਾਹਮਣੇ ਨਹੀਂ ਜਾਣਾ ਚਾਹੀਦਾ। ਮੈਂ ਬਹੁਤ ਹੀ ਸੰਸਕਾਰੀ ਸੀ। ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਆਈ। ਮੈਂ ਉਹਨਾਂ ਨੂੰ ਕਿਹਾ ਕਿ ਪਾਪਾ ਜੀ, ਜ਼ਿਆਦਾ ਸਮੇਂ ਤੱਕ ਕਿਤਾਬ ਨਾ ਪੜ੍ਹੋ ਕਿਉਂਕਿ ਅਸੀਂ ਕੱਲ੍ਹ ਪਿੰਡ ਵੀ ਜਾਣਾ ਹੈ। ਮੈਂ ਮੇਰੇ ਸਹੁਰੇ ਦੇ ਬੈਗ ਵਿੱਚ ਕੁਝ ਸਮਾਨ ਰੱਖਿਆ, ਪਰ ਹੁਣ ਉਹ ਕਿਤਾਬ ਪੜ੍ਹਨ ਦੀ ਬਜਾਏ ਦੂਜੇ ਪਾਸੇ ਹੀ ਦੇਖ ਰਹੇ ਸੀ। ਮੇਰਾ ਨਾਮ ਕਵਿਤਾ ਹੈ ਅਤੇ ਮੈਂ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ। ਮੈਂ ਨਾ ਹੀ ਤਾਂ ਜ਼ਿਆਦਾ ਗੋਰੀ ਸੀ ਅਤੇ ਨਾ ਹੀ ਜ਼ਿਆਦਾ ਕਾਲੀ। ਮੈਂ ਦਿਖਣ ਵਿੱਚ ਬਹੁਤ ਸੋਹਣੀ ਹਾਂ।
ਅਤੇ ਉਮਰ ਚਾਲੀ ਸਾਲ ਹੈ ਅਤੇ ਮੇਰਾ ਕੱਦ ਪੰਜ ਫੁੱਟ ਦੋ ਇੰਚ ਹੈ। ਸੋਮਵਾਰ ਦਾ ਦਿਨ ਆ ਗਿਆ ਸੀ। ਦੁਪਹਿਰ ਨੂੰ ਮੈਂ ਅਤੇ ਮੇਰਾ ਸਹੁਰਾ ਪਿੰਡ ਲਈ ਨਿਕਲ ਗਏ। ਗੱਡੀ ਮੇਰਾ ਸਹੁਰਾ ਚਲਾ ਰਿਹਾ ਸੀ। ਟ੍ਰੈਫਿਕ ਦੇ ਕਾਰਨ ਅਸੀਂ ਸ਼ਾਮ ਸੱਤ ਵਜੇ ਹਰਿਦੁਆਰ ਪਹੁੰਚੇ। ਉੱਥੇ ਸਾਡਾ ਇੱਕ ਛੋਟਾ ਜਿਹਾ ਬੰਗਲਾ ਸੀ, ਜੋ ਇੱਕ ਛੋਟੇ ਜਿਹੇ ਪਹਾੜ 'ਤੇ ਬਣਿਆ ਹੋਇਆ ਸੀ, ਪਰ ਗੱਡੀ ਉੱਥੋਂ ਤੱਕ ਨਹੀਂ ਜਾ ਸਕਦੀ ਸੀ। ਇੱਕ ਮੰਜ਼ਿਲਾ ਘਰ, ਸੋਹਣੇ ਸੋਹਣੇ ਪਹਾੜ, ਠੰਡੀ ਹਵਾ ਚੱਲ ਰਹੀ ਸੀ। ਸਾਡੇ ਕੁਝ ਰਿਸ਼ਤੇਦਾਰ ਵੀ ਉੱਥੇ ਰਹਿੰਦੇ ਸੀ। ਉਹਨਾਂ ਨੇ ਸਾਨੂੰ ਖਾਣੇ 'ਤੇ ਬੁਲਾਇਆ। ਉੱਥੇ ਸਾਡੇ ਘਰ ਦੀ ਦੇਖਭਾਲ ਕਰਨ ਵਾਲਾ ਇੱਕ ਨੌਕਰ ਰਾਮੂ ਵੀ ਸੀ, ਪਰ ਉਸ ਦੇ ਪਰਿਵਾਰ ਵਿੱਚ ਕਿਸੇ ਦੀ ਤਬੀਅਤ ਖਰਾਬ ਸੀ, ਇਸ ਲਈ ਉਸ ਨੇ ਆਪਣੇ ਪਿੰਡ ਜਾਣਾ ਸੀ ਅਤੇ ਮੇਰੇ ਸਹੁਰੇ ਨੇ ਉਸ ਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ। ਮੀਂਹ ਪੈ ਰਿਹਾ ਸੀ। ਅਸੀਂ ਸਾਡੇ ਇੱਕ ਰਿਸ਼ਤੇਦਾਰ ਦੇ ਘਰ ਖਾਣੇ 'ਤੇ ਗਏ ਸੀ। ਸਾਰੇ ਖਾਣ ਪੀਣ ਦੀਆਂ ਚੀਜ਼ਾਂ ਵੀ ਅਸੀਂ ਉੱਥੇ ਹੀ ਲੈ ਗਏ ਸੀ। ਉੱਥੇ ਮੈਨੂੰ ਮੇਰੀ ਵੱਡੀ ਸੱਸ ਮਿਲੀ ਅਤੇ ਅਸੀਂ ਮਿਲ ਕੇ ਗੱਲਾਂ ਬਾਤਾਂ, ਹਸੀ ਮਜ਼ਾਕ ਕੀਤਾ ਅਤੇ ਉਸ ਰਾਤ ਮੇਰੀ ਵੱਡੀ ਸੱਸ ਵੀ ਸਾਡੇ ਘਰ ਹੀ ਰੁਕ ਗਈ ਸੀ ਅਤੇ ਮੇਰਾ ਸਹੁਰਾ ਆਪਣੇ ਭਰਾ ਨਾਲ ਸ਼ਰਾਬ ਪੀ ਰਿਹਾ ਸੀ, ਇਸ ਲਈ ਉਹ ਰਾਤ ਇਸ ਤਰ੍ਹਾਂ ਹੀ ਲੰਘ ਗਈ ਅਤੇ ਅਗਲੇ ਦਿਨ ਮੇਰਾ ਸਹੁਰਾ ਉੱਠ ਕੇ ਆਪਣੇ ਕੰਮ 'ਤੇ ਚਲਾ ਗਿਆ ਅਤੇ ਮੈਂ ਮੇਰੀ ਵੱਡੀ ਸੱਸ ਦੇ ਨਾਲ ਘਰ ਵਿੱਚ ਇਕੱਲੀ ਸੀ। ਮੈਂ ਉਹਨਾਂ ਨਾਲ ਮਿਲ ਕੇ ਖਾਣਾ ਬਣਾਇਆ। ਸ਼ਾਮ ਨੂੰ ਮੇਰਾ ਸਹੁਰਾ ਆ ਕੇ ਆਪਣੇ ਭਰਾ ਨਾਲ ਬੈਠ ਕੇ ਸ਼ਰਾਬ ਪੀਣ ਲੱਗਿਆ। ਹਾਂ, ਉਹ ਸ਼ਰਾਬ ਪੀਂਦੇ ਤਾਂ ਹਨ, ਪਰ ਉਹਨਾਂ ਨੂੰ ਮੇਰੇ ਪਤੀ ਵਰਗੀ ਆਦਤ ਨਹੀਂ ਹੈ। ਥੋੜ੍ਹੇ ਸਮੇਂ ਬਾਅਦ ਉਹਨਾਂ ਨੇ ਕਿਹਾ ਕਿ ਬਹੂ, ਮੈਂ ਆਪਣੇ ਬੰਗਲੇ ਵਿੱਚ ਜਾ ਰਿਹਾ ਹਾਂ। ਮੇਰੀ ਵੱਡੀ ਸੱਸ ਨੇ ਕਿਹਾ ਕਿ ਤੁਸੀਂ ਜਾਓ, ਹਜੇ ਤੱਕ ਅਸੀਂ ਕੁਝ ਗੱਲਾਂ ਬਾਤਾਂ ਕਰਨੀਆਂ ਹਨ। ਕੁਝ ਸਮੇਂ ਬਾਅਦ ਮੈਂ ਵੀ ਆਪਣੀ ਹਵੇਲੀ ਚਲੀ ਗਈ। ਬਾਹਰ ਬਹੁਤ ਮੀਂਹ ਪੈ ਰਿਹਾ ਸੀ। ਵੱਡੀ ਸੱਸ ਨੇ ਮੈਨੂੰ ਛਤਰੀ ਦਿੱਤੀ ਅਤੇ ਮੈਂ ਆਪਣੇ ਘਰ ਆ ਗਈ। ਮੈਂ ਆਪਣੀ ਸਾੜੀ ਦਾ ਪੱਲਾ ਆਪਣੇ ਸਿਰ 'ਤੇ ਹੀ ਰੱਖਿਆ ਹੋਇਆ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਮੇਰਾ ਸਹੁਰਾ ਟੀਵੀ ਦੇ ਸਾਹਮਣੇ ਬੈਠਾ ਹੋਇਆ ਸ਼ਰਾਬ ਪੀ ਰਿਹਾ ਸੀ। ਮੈਂ ਘਰ ਆ ਗਈ। ਮੀਂਹ ਪੈਣ ਦੇ ਕਾਰਨ ਮੈਂ ਪੂਰੀ ਤਰ੍ਹਾਂ ਭਿੱਜ ਗਈ ਸੀ। ਸਾਡਾ ਘਰ ਬਹੁਤ ਵੱਡਾ ਸੀ। ਨੀਚੇ ਹਾਲ ਸੀ ਅਤੇ ਉੱਪਰ ਕੁਝ ਕਮਰੇ ਸੀ। ਛਤਰੀ ਛੋਟੀ ਸੀ, ਜਿਸ ਦੇ ਕਾਰਨ ਮੈਂ ਭਿੱਜ ਗਈ। ਮੈਂ ਅੰਦਰ ਆਉਂਦੇ ਹੀ ਕਿਹਾ ਕਿ ਪਿਤਾ ਜੀ, ਦਰਵਾਜ਼ੇ ਖਿੜਕੀਆਂ ਬੰਦ ਕਰ ਦਿਓ, ਨਹੀਂ ਤਾਂ ਮੱਛਰ ਅੰਦਰ ਆ ਜਾਣਗੇ। ਫਿਰ ਪਾਪਾ ਨੇ ਖਿੜਕੀਆਂ ਅਤੇ ਦਰਵਾਜ਼ੇ ਬੰਦ ਕਰ ਦਿੱਤੇ ਅਤੇ ਫਿਰ ਅਚਾਨਕ ਹੀ ਲਾਈਟ ਚਲੀ ਗਈ। ਉਸੇ ਸਮੇਂ ਹੀ ਰਾਮੂ ਨੇ ਮੋਮਬੱਤੀਆਂ ਜਲਾ ਦਿੱਤੀਆਂ। ਮੈਂ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਮੇਰੀ ਮਦਦ ਕਰੋ। ਉਹਨਾਂ ਨੇ ਕਿਹਾ ਕਿ ਬਹੂ, ਮੈਂ ਤੁਹਾਡੀ ਕੀ ਮਦਦ ਕਰ ਸਕਦਾ ਹਾਂ? ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੋਮਬੱਤੀ ਲੈ ਕੇ ਉੱਪਰ ਆ ਜਾਓ। ਉਹ ਮੇਰੇ ਨਾਲ ਉੱਪਰ ਆ ਗਏ। ਮੈਨੂੰ ਬਾਥਰੂਮ ਵਿੱਚੋਂ ਪਾਣੀ ਡਿੱਗਣ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਉਹਨਾਂ ਨੂੰ ਕਿਹਾ ਕਿ ਪਿਤਾ ਜੀ, ਟੂਟੀਆਂ ਖੁੱਲ੍ਹੀਆਂ ਕਿਉਂ ਛੱਡੀਆਂ ਹਨ? ਤੁਸੀਂ ਇਹਨਾਂ ਨੂੰ ਬੰਦ ਕਰ ਦਿਓ। ਪਰ ਉਹਨਾਂ ਤੋਂ ਗਲਤੀ ਨਾਲ ਸ਼ਾਵਰ ਛੱਡਿਆ ਗਿਆ।
ਅਤੇ ਮੈਂ ਫੇਰ ਤੋਂ ਭਿੱਜ ਗਈ। ਮੇਰੇ ਸਿਰ ਤੇ ਸਾੜੀ ਦਾ ਪੱਲਾ ਰੱਖਿਆ ਹੋਇਆ ਸੀ ਅਤੇ ਫਿਰ ਮੈਂ ਦੇਖਿਆ ਕਿ ਮੇਰੇ ਪਿਤਾ ਜੀ ਚੁੱਪਚਾਪ ਮੈਨੂੰ ਹੀ ਦੇਖ ਰਹੇ ਸੀ। ਇੱਕ ਦਿਨ ਫਿਰ ਇਸ ਤਰ੍ਹਾਂ ਦਾ ਹੀ ਹੋਇਆ। ਮੇਰਾ ਸਹੁਰਾ ਹਮੇਸ਼ਾ ਆਪਣੇ ਦੋਸਤਾਂ ਨਾਲ ਬਾਹਰ ਘੁੰਮਣ ਜਾਂਦਾ ਸੀ ਅਤੇ ਉਹਨਾਂ ਨੂੰ ਸਿਗਰਟ ਪੀਣ ਦੀ ਵੀ ਆਦਤ ਸੀ। ਮੈਂ ਸਵੇਰੇ ਸਵੇਰੇ ਦੁਕਾਨ ਤੇ ਗਈ ਤਾਂ ਮੀਂਹ ਪੈ ਰਿਹਾ ਸੀ ਅਤੇ ਹਮੇਸ਼ਾ ਦੀ ਤਰ੍ਹਾਂ ਸਾੜੀ ਦਾ ਪੱਲੂ ਮੇਰੇ ਸਿਰ ਤੇ ਹੀ ਸੀ। ਮੈਂ ਛਤਰੀ ਲੈਤੀ ਅਤੇ ਦੇਖਿਆ ਕਿ ਮੇਰਾ ਸਹੁਰਾ ਕ੍ਰੋਸਿੰਗ ਤੇ ਖੜ੍ਹਾ ਸੀ ਅਤੇ ਜਦੋਂ ਮੈਂ ਉਹਨਾਂ ਵੱਲ ਦੇਖਿਆ ਤਾਂ ਉਹ ਮੈਨੂੰ ਹੀ ਦੇਖ ਰਹੇ ਸੀ। ਉਹਨਾਂ ਦੀਆਂ ਨਜ਼ਰਾਂ ਮੇਰੀ ਭਿੱਜੀ ਹੋਈ ਸਾੜੀ ਤੇ ਸੀ। ਮੈਂ ਘਰ ਆ ਗਈ ਅਤੇ ਜਦੋਂ ਮੈਂ ਘਰ ਆ ਕੇ ਸ਼ੀਸ਼ੇ ਵਿੱਚ ਦੇਖਿਆ ਤਾਂ ਮੇਰੀ ਸਾੜੀ ਭਿੱਜ ਗਈ ਸੀ ਅਤੇ ਮੇਰੇ ਸਰੀਰ ਨਾਲ ਚਿਪੀ ਹੋਈ ਸੀ, ਜਿਹਦੇ ਵਿੱਚ ਮੇਰਾ ਸਰੀਰ ਸਾਫ਼-ਸਾਫ਼ ਦਿਖ ਰਿਹਾ ਸੀ, ਜਿਹਦੇ ਕਾਰਨ ਮੈਂ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੈਂ ਜਾਣ ਬੁੱਝ ਕੇ ਆਪਣੇ ਸਹੁਰੇ ਦੇ ਆਸੇ-ਪਾਸੇ ਘੁੰਮਣ ਲੱਗੀ ਸੀ। ਕਿਸੇ ਨਾ ਕਿਸੇ ਬਹਾਨੇ ਮੈਂ ਉਹਨਾਂ ਨੂੰ ਆਪਣੀ ਖੂਬਸੂਰਤੀ ਦਿਖਾਉਣ ਦੀ ਕੋਸ਼ਿਸ਼ ਕਰਦੀ ਸੀ ਅਤੇ ਉਹ ਵੀ ਮੈਨੂੰ ਦੇਖ ਕੇ ਖੁਸ਼ ਹੁੰਦੇ। ਕੁਝ ਸਮੇਂ ਬਾਅਦ ਜਦੋਂ ਉਹ ਘਰ ਆਏ ਤਾਂ ਮੈਂ ਵੀ ਆਪਣੇ ਸਾਰੇ ਕੰਮ ਖਤਮ ਕਰਕੇ ਨਹਾਉਣ ਲਈ ਦੂਜੇ ਕਮਰੇ ਵਿੱਚ ਚਲੀ ਗਈ। ਅਲਮਾਰੀ ਵਿੱਚੋਂ ਲਾਲ ਸਾੜੀ ਕੱਢੀ ਅਤੇ ਦੂਜੇ ਕਮਰੇ ਵਿੱਚ ਨਹਾਉਣ ਚਲੀ ਗਈ। ਮੇਰਾ ਸਹੁਰਾ ਬਾਹਰ ਬਰਾਂਡੇ ਵਿੱਚ ਬੈਠਾ ਸੀ। ਸਾੜੀ ਬਦਲਦੇ ਸਮੇਂ ਮੈਂ ਕਮਰਾ ਬੰਦ ਕਰਨਾ ਭੁੱਲ ਗਈ ਸੀ। ਜਦੋਂ ਮੈਂ ਸਾੜੀ ਬਦਲ ਰਹੀ ਸੀ ਤਾਂ ਮੇਰਾ ਸਹੁਰਾ ਚੁੱਪਚਾਪ ਮੈਨੂੰ ਹੀ ਦੇਖ ਰਿਹਾ ਸੀ। ਸਾੜੀ ਬਦਲਦੇ ਸਮੇਂ ਮੈਨੂੰ ਵੀ ਮਹਿਸੂਸ ਹੋ ਰਿਹਾ ਸੀ ਕਿ ਕੋਈ ਮੈਨੂੰ ਲੁੱਕ ਕੇ ਦੇਖ ਰਿਹਾ ਹੈ। ਕਮਰੇ ਵਿੱਚ ਬਹੁਤ ਹਨੇਰਾ ਸੀ। ਉਹ ਸੋਫੇ ਤੇ ਬੈਠ ਕੇ ਮੈਨੂੰ ਦੇਖ ਰਹੇ ਸੀ ਅਤੇ ਮੈਨੂੰ ਦੇਖਦੇ ਹੋਏ ਆਪਣੇ ਹੋਸ਼ ਖੋਣ ਲੱਗੇ ਸੀ। ਉਹਨਾਂ ਦੀਆਂ ਹਰਕਤਾਂ ਮੈਨੂੰ ਸਾਫ਼ ਦਿਖਾਈ ਦੇ ਰਹੀਆਂ ਸੀ। ਜਦੋਂ ਮੈਂ ਟਾਈਮ ਦੇਖਿਆ ਤਾਂ ਰਾਤ ਦੇ ਦੋ ਵੱਜ ਗਏ ਸੀ। ਮੈਂ ਮੇਰੇ ਸਹੁਰੇ ਨੂੰ ਕਿਹਾ ਕਿ ਪਿਤਾ ਜੀ, ਅੱਜ ਤਾਂ ਤੁਸੀਂ ਥੱਕ ਗਏ ਹੋਵੋਗੇ। ਉਹਨਾਂ ਨੇ ਕਿਹਾ ਕਿ ਨਹੀਂ ਬਹੂ, ਮੈਂ ਥੱਕਿਆ ਨਹੀਂ ਹਾਂ, ਅੱਜ ਕੰਮ ਤਾਂ ਬਹੁਤ ਸੀ। ਫਿਰ ਮੈਂ ਉਹਨਾਂ ਨੂੰ ਕਿਹਾ, ਬਾਹਰ ਮੀਂਹ ਪੈਣ ਕਾਰਨ ਮੱਛਰ ਹੋ ਗਏ ਹਨ, ਤੁਸੀਂ ਬਾਹਰ ਬਰਾਂਡੇ ਵਿੱਚ ਨਾ ਸੋਇਓ, ਤੁਸੀਂ ਮੇਰੇ ਕਮਰੇ ਵਿੱਚ ਹੀ ਸੌਂ ਜਾਇਓ। ਥੋੜ੍ਹੇ ਸਮੇਂ ਬਾਅਦ ਮੈਂ ਉਹਨਾਂ ਲਈ ਅਤੇ ਮੇਰੇ ਲਈ ਚਾਹ ਬਣਾ ਕੇ ਲੈ ਗਈ ਅਤੇ ਅਸੀਂ ਬੈਠੇ ਬਾਲਕੋਨੀ ਵਿੱਚ ਚਾਹ ਪੀਣ ਲੱਗੇ ਤਾਂ ਮੇਰੇ ਸਹੁਰੇ ਨੇ ਮੈਨੂੰ ਪੁੱਛਿਆ ਕਿ ਬਹੂ, ਤੂੰ ਖੁਸ਼ ਤਾਂ ਹੈ ਨਾ? ਮੈਂ ਉਹਨਾਂ ਨੂੰ ਕਿਹਾ ਕਿ ਹਾਂ ਪਿਤਾ ਜੀ, ਮੈਂ ਖੁਸ਼ ਹਾਂ। ਸਾਡੇ ਕੋਲ ਪੈਸਾ, ਬੰਗਲਾ, ਗੱਡੀ ਸਭ ਕੁਝ ਹੈ, ਪਰ ਜਿਸ ਚੀਜ਼ ਵਿੱਚ ਔਰਤ ਦੀ ਖੁਸ਼ੀ ਹੁੰਦੀ ਹੈ ਉਹ ਹੁੰਦਾ ਹੈ ਉਸ ਦੇ ਪਤੀ ਦਾ ਪਿਆਰ ਅਤੇ ਉਸ ਦਾ ਬੈੱਡਰੂਮ। ਤੁਹਾਨੂੰ ਤਾਂ ਪਤਾ ਹੀ ਹੈ ਨਾ ਕਿ ਤੁਹਾਡਾ ਬੇਟਾ ਮੈਨੂੰ ਉਹ ਖੁਸ਼ੀ ਨਹੀਂ ਦੇ ਪਾ ਰਿਹਾ ਹੈ, ਕਿਉਂਕਿ ਉਹ ਇੱਕ ਨਾਮਰਦ ਇਨਸਾਨ ਹੈ। ਉਹ ਕਹਿਣ ਲੱਗੇ, ਤਾਂ ਬਹੂ, ਤੂੰ ਤਾਂ ਬਹੁਤ ਜ਼ਿਆਦਾ ਖੂਬਸੂਰਤ ਹੈ, ਪਰ ਤੂੰ ਥੋੜ੍ਹੀ ਜਿਹੀ ਗੋਲ ਮਟੋਲ ਐ। ਮੈਂ ਉਹਨਾਂ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਅਤੇ ਕਿਹਾ ਕਿ ਤੁਸੀਂ ਕੁਝ ਵੀ ਬੋਲਦੇ ਰਹਿੰਦੇ ਹੋ। ਤਾਂ ਉਹ ਕਹਿਣ ਲੱਗੇ ਕਿ ਤੂੰ ਮੇਰੀ ਸਭ ਤੋਂ ਪਿਆਰੀ ਬਹੂ ਹੈ। ਮੇਰੇ ਸਹੁਰੇ ਨੇ ਬਹੁਤ ਸ਼ਰਾਬ ਪੀ ਰੱਖੀ ਸੀ, ਪਰ ਇਸ ਤੋਂ ਬਾਅਦ ਵੀ ਉਹਨਾਂ ਨੇ ਆਪਣੀ ਹੱਦ ਪਾਰ ਨਹੀਂ ਕੀਤੀ ਸੀ। ਉਹ ਆਪਣੀ ਮਰਿਆਦਾ ਦੇ ਵਿੱਚ ਰਹੇ। ਕੁਝ ਦਿਨਾਂ ਤੱਕ ਪਿੰਡ ਰਹਿਣ ਤੋਂ ਬਾਅਦ ਸਾਡਾ ਪ੍ਰਾਪਰਟੀ ਦਾ ਕੰਮ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਅਤੇ ਮੇਰਾ ਸਹੁਰਾ ਪਿੰਡ ਆ ਗਏ। ਦੋਸਤੋ, ਸਹੁਰੇ ਅਤੇ ਨੂੰਹ ਦਾ ਰਿਸ਼ਤਾ ਵੀ ਇੱਕ ਬਾਪ ਬੇਟੀ ਦੇ ਰਿਸ਼ਤੇ ਵਰਗਾ ਹੀ ਹੁੰਦਾ ਹੈ। ਮੈਂ ਮੇਰਾ ਰਿਸ਼ਤਾ ਭੁੱਲ ਗਈ ਸੀ ਅਤੇ ਆਪਣੀ ਇਸ ਗਲਤੀ ਤੇ ਬਹੁਤ ਪਛਤਾਵਾ ਹੈ ਮੈਨੂੰ, ਜਦੋਂ ਕਿ ਉਹਨਾਂ ਨੇ ਮੈਨੂੰ ਆਪਣੀ ਬੇਟੀ ਦੀ ਤਰ੍ਹਾਂ ਰੱਖਿਆ ਅਤੇ ਬਹੁਤ ਪਿਆਰ ਦਿੱਤਾ। ਦੋਸਤੋ, ਇਹ ਸੀ ਅੱਜ ਦੀ ਸਾਡੀ ਇੱਕ ਛੋਟੀ ਜਿਹੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਮਿਲਦੇ ਹਾਂ ਕੱਲ੍ਹ ਨਵੀਂ ਕਹਾਣੀ ਦੇ ਨਾਲ। ਧੰਨਵਾਦ।